ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸ਼ਿਕਾਰ ਮਾਸੀਆਂ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਜੋਬਨ ਵੀਰ ਕੋਲ ਆਪਾਂ ਆਏ ਹਾਂ।
ਮਰ ਜਾਣੀ। ਕੰਮ ਕਰਾ ਜਾਈ ਵੀਡੀਓ ਲੱਗ।
ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ 1 ਗਾਂ, 1 ਮੱਝ ਤੇ 2 ਕੱਟੇ ਤੁਹਾਨੂੰ ਵਿਖਾਉਣੇ, ਇੱਕ ਬੂਰਾ ਕੱਟਾ ਤੇ ਇੱਕ ਮੋਹਰਾ ਦਾ ਕੱਟਾ ਤੁਹਾਨੂੰ ਕਾਲਾ ਤੁਹਾਨੂੰ ਦਿਖਾਵਾਂਗੇ। ਤੇ ਇੱਕ ਆਹ ਵਾਲੀ ਮੱਝ, ਗਾਂ ਜਿਹੜੀ ਹਲੇ ਆਉਂਦੀ ਆ, ਗਾਂ ਜੇ ਹੁਣੇ ਬਸ ਪਹੁੰਚਣ ਹੀ ਲੱਗੀ ਆ, ਉਹ ਵੀ ਤੁਹਾਨੂੰ ਆਪਾਂ ਵਿਖਾ ਦੇਣੀ ਆ। ਆ ਵੀ ਜਿਹੜੀ ਜਰਸੀ ਆ ਹੀ ਗਈ ਆ ਜਿਹੜੀ ਆਉਣ ਵਾਲੀ, ਆਹ ਦੇਖ ਸਕਦੇ ਜੀ। ਇਹ ਗੱਬਨ ਚ ਵੀਰ ਜੀ?
ਗੁਰੂਆ, ਉਹਨਾਂ ਨੂੰ ਘੰਟਾ ਹੋ ਗਿਆ ਨਾ।
ਤੋਰ ਹੀ ਦੋ ਇੱਕ ਵਾਰੀ ਉੱਧਰ ਨੂੰ।
ਇੱਕ ਮਿੰਟ ਰੁਕ, 2 ਮਿੰਟ ਰੁਕ।
ਬਾਕੀ ਹੈਗੀ ਜੀ ਗੱਬਣ ਆ ਤੇ ਥੱਲਿਓਂ ਚੰਗੀ ਭਰਨ ਦੀ ਆ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ।
ਪਹਿਲਾਂ ਉੱਥੇ ਰੁਕ ਕਰਿਆ ਅੱਧਾ ਘੰਟਾ ਘੰਟਾ ਰੁਕ ਜਾ, ਇਹ ਆਪੇ ਰੁਕ ਜਾ। ਇਹ ਅੱਗੇ ਆਇਆ ਵਾ, ਰੁਕ ਗਿਆ। ਇਹ ਅੱਗੇ ਥੋੜ੍ਹਾ ਜਿਹਾ ਆਇਆ ਤੇ ਮੁੰਡਾ ਉਹ ਯਾਰ ਬੰਦ ਉਹਨੂੰ ਕੀ ਕਰਨ ਡਿਆ ਯਾਰ, ਉਹ ਰੋਇਆ ਟਕਾ।
ਆਹ ਦੇਖ ਸਕਦੇ। ਹੋਰ ਵੀਰ ਜੀ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ? ਹੋਰ ਸੁਣਾਓ?
ਚਲੋ ਵਧੀਆ ਚਾਹੀਦਾ। ਪਹੁੰਚ ਗਈ ਗਾਂ ਫਿਰ ਟਾਈਮ ਸਿਰ ਹੀ, ਬੜੇ ਮੌਕੇ ਜਿਹੇ ਤੇ ਆਈ ਆ।
ਬਸ। ਹਾਂਜੀ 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 ਹਾਂਜੀ।
ਤੇ ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਮੇਰਾ ਜੋਬਨਪ੍ਰੀਤ ਸਿੰਘ।
ਹਾਂਜੀ,
ਹਾਂਜੀ, ਪਿੰਡ ਸ਼ਿਕਾਰ ਮਾਸ਼ੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ।
ਫੋਨ ਨੰਬਰ 8195020851।
ਠੀਕ ਆ। ਤੇ ਜਿਹੜੀ ਆਪਾਂ ਹੁਣੇ ਗਾਂ ਤੋਰ ਕੇ ਵਿਖਾਈ, ਕਿੰਨਵਾਂ ਸੂਆ ਸੂਣਾ ਇਹਨੇ?
ਇਹ ਪਹਿਲੇ ਸੂਏ ਵੱਛੀ, ਚਾਰ ਦੰਦ ਮੂੰਹ ਦੀ।
ਅੱਛਾ, ਠੀਕ ਆ।
ਹਾਂਜੀ ਹਾਂਜੀ।
ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੱਛੀ 12-13 ਕਿਲੋ ਦਊਗੀ ਪਹਿਲਾਂ ਨੂੰ।
ਅੱਛਾ, 12-13 ਦੇ ਲਾਗੇ ਚਵਾਈ ਜਾਊਗੀ।
ਹਾਂਜੀ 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 ਹਾਂਜੀ।
ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਵੀਰ ਜੀ ਭਾਵੇਂ 50 ਕਰਾ ਲਓ, 45 42 ਹਜ਼ਾਰ ਦੀ ਵੱਛੀ ਦੇ ਦਾਂਗੇ।
42,000 ਦੀ।
ਹਾਂਜੀ ਹਾਂਜੀ, ਛੋਟ ਕਰ ਦਾਂਗੇ ਹੋਰ।
ਬਾਕੀ ਚਲੋ ਛੋਟ ਛਾੜ ਮੌਕੇ ਤੇ ਹੋਰ ਕਰ ਦੋਗੇ। ਠੀਕ ਹੈ ਜੀ। ਆਹ ਇੱਕ ਵਾਰੀ ਫਿਰ ਤੋਂ ਦੇਖ ਸਕਦੇ ਜੀ, ਬੜਾ ਪਿਆਰਾ ਜਿਹਾ ਫੇਸ ਹੈ ਇਹਦਾ। ਤੇ ਆਹ ਥੱਲੇ ਹਵਾਨਾ ਵੀ ਇਹਦਾ ਦੇਖ ਸਕਦੇ ਜੀ। ਤੇ ਬਾਕੀ ਤੁਸੀਂ ਆਪਣੀ ਸਮਝ ਨਾਲ ਆਣ ਕੇ ਵੇਖ ਚਾਖ ਲੈਣੀ ਹੈ।
ਕਿਹੜਾ ਵਿਖਾਈ ਖੋਲ।
ਤੇ ਹੁਣ ਵੀਰ ਜੀ ਫਿਰ ਆਹ ਮੱਝ ਵੀ ਦਿਖਾ ਦਈਏ।
ਹਾਂਜੀ, ਮੱਝ ਵੀਰ ਜੀ।
ਇਹ ਗੱਭਣ ਜੇ?
ਹਾਂਜੀ, ਇਹ ਗੱਭਣ।
ਇਹ ਕਿੰਨਾ ਖੜਦੀ ਟਾਈਮ?
ਇਹ ਬਸ ਤਿਆਰ ਹੀ ਹੈ।
ਤੇ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹਨੇ ਪਹਿਲੇ ਸੂਏ, ਦੂਜੇ ਸੂਏ ਕੀ ਨਹੀਂ 12 ਕਿਲੋ ਦਿੱਤਾ ਵਾ।
ਅੱਛਾ, ਯਾਰ ਕਿ ਤੀਸਰਾ ਸੂਣਾ।
ਹਾਂਜੀ, ਅਰਕਾ ਤੀਸਰੇ ਆ।
ਠੀਕ ਹੈ, ਮਤਲਬ 12 ਕੁ ਦੇ ਲਾਗੇ ਬੰਨੇ ਚਵਾਈ ਜਾਊਗੀ ਵੀ।
ਬਾਅਦ ਹੀ ਦਊਗੇ ਤਾਂ 12 ਲਾਓ ਤੁਸੀਂ।
ਚਲੋ ਤੋਰ ਦਈਏ ਫਿਰ ਇੱਕ ਵਾਰੀ ਇਹਨਾਂ ਨੂੰ। ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ, ਤੇ ਮਿਲਕੀ ਮੈਨੂੰ ਵੀ ਦੇਖ ਸਕਦੇ। ਤੋਰ ਦੋ ਵੀਰ ਜੀ ਇੱਕ ਵਾਰੀ ਇਹਨੂੰ। ਉਸ ਤਰ੍ਹਾਂ ਇਹ ਆ ਵੀ ਚਲੋ ਮੱਝ ਸਰੀਰੋਂ ਭਾਰੀ ਆ।
ਪਾਣੀ ਪੀਣਾ ਮੈਂ।
ਬਹੁਤ ਲੇਵਾ ਮੈਂ ਦਾ।
ਥੱਲਿਆਂ ਬੜੀ ਆ, ਅਜੇ ਤਿਆਰ ਹੋਣੀ ਆ ਅਜੇ ਪੂਰੀ।
ਹਾਂਜੀ, ਲੈ ਇੱਧਰ ਤੋੜੀ ਆਣ।
ਲੈ ਜਿਓ।
ਹਾਂ ਹਾਂ।
ਤੇ ਇਹਦਾ ਵੀਰ ਜੀ ਫਿਰ ਮੁੱਲ ਜਾਇਜ਼ ਆ?
ਇਹਦਾ ਵੀਰ ਜੀ ਮੁੱਲ ਭਾਵੇਂ 80 ਕਰਾ ਲਓ, 85, 75,000 ਦੀ ਦੇ ਦਾਂਗੇ।
75,000 ਦੀ।
ਹਾਂਜੀ।
ਬਾਕੀ ਚਲੋ ਛੋਟ ਛਾਟ ਮੌਕੇ ਤੇ ਕਰ ਦੋਗੇ।
ਹਾਂਜੀ, 72,000 ਦੀ ਦੇ ਦਾਂਗੇ ਛੋਟੇ।
ਅੱਛਾ, 72,000 ਦੀ।
ਹਾਂਜੀ।
ਬਾਕੀ ਇਹ ਆ ਵੀ ਜਿੱਦਣ ਇਹ ਭਰੀ ਥੱਲਿਓਂ ਚੰਗੀ ਪੂਰੀ ਤਿਆਰ ਹੋਣੀ ਆ।
ਹਾਂਜੀ।
ਅਜੇ ਕੋਈ 2-4 ਦਿਨ ਅਜੇ ਲੈ ਜਾਊਗੀ, ਪਰ ਇਹ ਆ ਵੀ ਰਾਜੀ ਆ ਸਰੀਰੋਂ ਜਿਹੜੀ। ਬਾਕੀ ਕੋਈ ਫੋਨ ਲਾਵੇ ਮਾਣ ਤਾਨ ਤੇ ਮੌਕੇ ਤੇ ਹੋ ਹੀ ਜਾਊਗਾ। ਤੇ ਆ ਦੋ ਕੱਟੇ ਵੀ ਅੱਜ
ਦੋ ਨਹੀਂ ਇੱਕ ਦੇ।
ਐਰਕੀ ਕੱਟੇ ਵੀ ਕਿੱਥੋਂ ਲੈ ਆਂਦੇ ਜੇ?
ਇਹ ਕੱਟਾ ਵੀਰ ਜੀ ਇੱਧਰੋਂ ਹੀ ਲਿਆ ਆਪਣੇ ਇਲਾਕੇ 'ਚੋਂ, ਪਰ ਉਧਰ ਦੀ ਮੈਂ ਤਾਂ।
ਠੀਕ ਆ।
ਹਾਂਜੀ ਹਾਂਜੀ।
ਕਿੰਨੀ ਕੁ ਉਮਰ ਦਾ ਜੀ?
ਉਮਰ ਹਜੇ ਖੀਰਾ ਹੀ 18 ਕੁ ਮਹੀਨੇ ਦਾ ਹੋਣਾ।
ਅੱਛਾ ਜੀ, ਖੀਰਾ ਹੀ ਆ।
ਹਾਂਜੀ ਹਾਂਜੀ।
ਤੋਰ ਕੇ ਦਿਖਾ ਦਈਏ ਇਹਨਾਂ ਨੂੰ, ਚਾਲ ਦਾ ਪਤਾ ਲੱਗ ਜਾਂਦਾ।
ਹੀਰੇ ਵਿਖਾਈ ਤੋੜ।
ਬਾਕੀ ਇਹ ਛੋਟਾ ਸਿੰਗ ਹੈ, ਕੁੰਡਾ ਸਿੰਗ ਕਰਨ ਦਿਆ ਬੱਲੇ।
ਆਹ ਵਾਲਾ ਓਏ ਆ
ਇਹਨੂੰ ਕਰਨਾ ਤੇ ਦੂਜੇ।
ਤੋੜ ਦੇ, ਤੋੜ ਦੇ ਲੰਮਾ ਗਲੀ ਨੂੰ।
ਬਾਕੀ ਚਲੋ ਇਹ ਵੀ ਸੋਹਣਾ ਸ਼ੌਕੀਨ ਕੱਟਾ ਆ ਜਿਹੜਾ। ਲੈ ਜੀ।
ਚੱਲ ਲੈ ਜਾਵਾਂ।
ਮੈਂ ਵੀ ਫੋਨ ਕਰ ਦੇਣਾ, ਮੇਰੇ ਨੰਬਰ ਤੇ ਮਿਸ ਕਾਲ ਮਾਰ ਦੀ।
ਮੇਰੇ ਪਾਣੀ ਉਧਰ ਨੂੰ ਕਰ ਉਧਰ।
ਸੋਨੂੰ ਵਾਲੇ ਫੋਨ ਤੋਂ ਫੋਨ ਕਰ ਦਿੰਦਾ।
ਤੇ ਕਿੰਨਾ ਵੀਰ ਜੀ ਮੁੱਲ ਰੱਖੀਏ ਇਹਦਾ ਫਿਰ ਆਪਾਂ?
ਵੀਰ ਜੀ ਵੇਖ ਲਓ, ਇੱਕ ਵਾਲ ਵੀ ਨਹੀਂ ਚਿੱਟਾ ਕੱਟੇ।
ਹਾਂਜੀ, ਕਾਲਾ ਆ ਜਿਹੜਾ ਪੂਰਾ ਹਨਾ,
ਹਾਂਜੀ, ਪਿਓਰ ਕਾਲਾ, ਪਿਓਰ ਮੋਹਰਾ ਹੈ।
ਚੰਗੇ ਟੀਕੇ ਦਾ ਕੱਟਾ ਆ, ਚੰਗਾ ਕੱਦ ਕਾਠ ਕਰੂਗਾ।
ਹਾਂਜੀ,
ਤੇ ਮੁੱਲ ਇਹਦਾ ਫਿਰ?
ਤੇ ਮੁੱਲ ਵੀਰ ਜੀ ਇਹਦਾ ਭਾਵੇਂ 35 ਕਰਾ ਲਓ, ਭਾਵੇਂ 40, 30,000 ਦਾ ਕੱਟਾ ਦੇ ਦਾਂਗੇ।
ਹਾਂਜੀ, ਅੱਛਾ, 30,000 ਦਾ ਦੇ ਦੋਗੇ।
ਹਾਂਜੀ,
ਰੇੜੇ ਲੱਗਾ ਜੇ ਕਿ ਨਹੀਂ?
ਰੇੜੇ ਲੱਗਣ ਨਹੀਂ ਵਾਲਾ ਵਾ।
ਠੀਕ ਹੈ ਜੀ।
ਹਾਂਜੀ, 2000 ਰੁਪਏ ਛੋਟ ਕਰ ਦਾਂਗੇ।
ਅੱਛਾ, 2000 ਛੋਟ ਕਰ ਦਿਓ, 28 ਦਾ ਦੇ ਦੋਗੇ।
ਹਾਂਜੀ, 28 ਦਾ ਦੇ ਦਾਂਗੇ ਕੱਟਾ।
ਤੇ ਇੱਕ ਆਹ ਛੋਟਾ ਕੱਟਾ ਜੇ ਬੂਰਾ ਜਿਹੜਾ?
ਇਹ ਨੀਲੀ ਰਾਵੀ ਦਾ ਪੂਰਾ।
ਠੀਕ ਆ।
ਹਾਂਜੀ, ਹੀਰਿਆ ਖੋਲ ਕੇ ਵਿਖਾਈ।
ਚੱਬੂ ਇਹਨਾਂ ਹੋਣੀ ਪਾਇਆ ਜਾਂਦਾ ਜਿਹੜਾ ਚੱਬੂ ਦਾ ਕਰਦਾ ਹੈ। ਚਲੋ ਬੰਦ ਹੋ ਇਹਨੂੰ ਅੰਦਰ। ਤੇ ਇਹਦਾ ਫਿਰ ਮੁੱਲ?
ਇਹ ਵੀਰ ਜੀ 8000 ਦਾ ਦੇ ਦਾਂਗੇ ਮੁੱਲ ਮੁੱਲ ਕੋਈ।
ਅੱਛਾ, 8000 ਦਾ।
ਹਾਂਜੀ ਹਾਂਜੀ, ਬਸ ਵੀਰ ਜੀ।
ਠੀਕ ਹੈ ਜੀ। ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ? ਬਾਕੀ ਕੋਈ ਵੀਰ ਇਹ ਆ ਵੀ ਇੱਥੋਂ ਆਪਣੀ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ, ਬਾਕੀ ਵੀਰ ਜੀ ਇਹ ਬਹੁਤ ਚੰਗਾ ਕੱਟਾ ਵਾ, ਮਤਲਬ ਕਿ ਨਹੀਂ ਮਾਂ ਦਾ ਦੁੱਧ 20-22 ਕਿਲੋ ਦਾ ਹੀ ਰਿਕਾਰਡ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਮੱਝ ਵੀ ਗੱਭਣ ਆ ਤੇ ਗਾਂ ਵੀ ਗੱਭਣ ਆ। ਆਪਣੇ ਇੱਥੇ ਪਾਸ ਕਰਕੇ ਵੇਚ ਚਾਖ ਕੇ ਤਸੱਲੀ ਕਰਕੇ ਹੀ ਖੜੋ ਜੀ।